ਸਾਥੀਆ ਦੋਸਤੋ ਅੱਜ ਦੀ ਵੀਡੀਓ ਉਹਨਾਂ ਦੋਸਤਾਂ ਲਈ ਹੈ ਜਿਹੜੇ ਕਹਿੰਦੇ ਹਨ ਕਿ ਸਾਡੀ ਟਾਈਮਿੰਗ ਜ਼ੀਰੋ ਹੋ ਗਈ ਹੈ ਅਤੇ ਸੈਕਸ ਕਰਨ ਸਮੇਂ ਜਾਂਦੇ ਹਾਂ ਤੇ ਇੱਕ ਅੱਧੇ ਮਿੰਟ ਵਿੱਚ ਖਾਸ ਹੋ ਜਾਂਦੇ ਹਨ ਸਾਡਾ ਸੈਕਸ ਕਰਨ ਨੂੰ ਦੁਬਾਰਾ ਮਨ ਨਹੀਂ ਕਰਦਾ ਕਈ ਵੀਰ ਕਹਿੰਦੇ ਹਨ ਕਿ ਵੈ ਜੀ ਸਾਨੂੰ ਇਦਾਂ ਦਾ ਨੁਸਖਾ ਦੱਸੋ ਕਿ ਸਾਡੀ ਟਾਈਮਿੰਗ ਤੇ ਢਿਲਾਪਨ ਦੂਰ ਹੋ ਸਕੇ ਮੈਂ ਵੈ ਸੁਚੇਂ ਸਿੰਘ ਉਹਨਾਂ ਵੀਰਾਂ ਲਈ ਇੱਕ ਪਾਵਰਫੁੱਲ ਅਤੇ ਕਮਾਲ ਦਾ ਨੁਸਖਾ ਲੈ ਕੇ ਆਇਆ ਹਾਂ ਜਿਸ ਨਾਲ ਤੁਹਾਡੀ ਟਾਈਮਿੰਗ ਤੇ ਢਿਲਾਪਨ ਜੜ ਤੋਂ ਖਤਮ ਹੋ ਜਾਪੇਗਾ ਉਹ ਨੁਸਖੇ ਨੂੰ ਪਿਆਰ ਕਰਨ ਲਈ ਕਿਹੜੇ ਕਿਹੜੇ ਚੀਜ਼ਾਂ ਚਾਹੀਦੀਆਂ ਹਨ ਆਓ ਮੈਂ ਤੁਹਾਨੂੰ ਦੱਸਦਾ ਆਂ ਆਓ ਮੈਂ ਤੁਹਾਨੂੰ ਦੱਸਦਾ ਆਂ ਤੁਹਾਨੂੰ ਕੀ ਚਾਹੀਦਾ ਹੈ ਉਹ ਟੰਗਣ ਦੇ ਬੀਜ ਕੌਜ ਦੇ ਬੀਜ ਹਲਹਲ ਦੇ ਬੀਜ ਮੋਚਰਸ ਪਲਾਹ ਦੀ ਗੂਨ ਸਤਾਵਰ ਬੌਫਲੀ ਮੁੰਡੀ ਬੂਟੀ ਤਾਲਮਖਾਣਾ ਸਿੰਬਲ ਦੇ ਫੁੱਲ ਇਹ ਸਾਰੇ ਜਿਹਾ 15 ਬਗਰਾਮ ਲੈਣੀਆਂ ਹਨ ਇਹਨੂੰ ਚੰਗੀ ਤਰ੍ਹਾਂ ਰਖੜ ਰਖ ਕਰਕੇ ਕਪੜਛਾਲ ਕਰ ਲਓ ਅਤੇ ਪ੍ਰਾਣਾ ਗੁਰ 80 ਗ੍ਰਾਮ ਪਾ ਕੇ ਚਣੇ ਬਰਾਬਰ ਗੋਲੀਆਂ ਬਣਾ ਤਿਆਰ ਕਰ ਲਓ ਇੱਕ ਗੋਲੀ ਸੇਰੇ ਇੱਕ ਗੋਲੀ ਛਾ ਨੂੰ ਗੋਕੇ ਦੁੱਧ ਨਾਲ ਲਾਓ ਤੁਹਾਡੇ ਅੰਦਰ ਇੱਕ ਨਵੀਂ ਮੰਗ ਆ ਜਾਵੇਗੀ ਬਸ ਖਟੀਆਂ ਤਲੀਆਂ ਚੀਜ਼ਾਂ ਦਾ ਪਰਹੇਜ਼ ਕਰੋ ਅੱਜ ਦੇ ਲਈ ਇੰਨਾ ਹੀ ਕੱਲ ਨਵੀਂ ਵੀਡੀਓ ਲੈ ਕੇ ਫੇਰ ਆਜੂਗਾ ਸਤ ਅਗਲੇ ਸਤਿ ਸ੍ਰੀ ਅਕਾਲ